ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਟਾਈਮ ਹੋ ਗਿਆ 7:30 ਤੇ ਨਗ ਤੁਸੀਂ ਦੇਖ ਸਕਦੇ ਜੀ 11 12 ਨਗ ਆਏ ਹੋਏ ਆ। ਤੇ ਲਓ ਜੀ, ਬੋਲੀ ਦਾ ਜਿਹੜਾ ਟਾਈਮ ਸਟਾਰਟ ਹੋ ਗਿਆ ਤੇ ਬੰਦੇ ਸਾਰੇ ਜਾ ਰਹੇ ਆ ਜੀ ਬੋਲੀ ਵੱਲ ਨੂੰ। ਤੇ ਦੇਖਦੇ ਹਾਂ ਅੱਜ ਤੂੜੀ ਜਿਹੜੀ ਕੀ ਰੇਟ ਜਾਂਦੀ ਹੈ ਜੀ। ਤਰੀਕ ਹੈਗੀ ਜੀ 2 ਮਾਰਚ 2025।
ਅੰਦਰ ਹੀ ਆਉਂਦਾ।
ਕਿਹਦੀ ਟਰਾਲੀ ਵੀਰੇ?
ਅੰਦਰ ਦੀ, ਅੰਦਰ ਦੀ।
ਅੰਦਰ ਦੀ ਆ, ਅੰਦਰ ਦੀ ਤੂੜੀ 250 ਰੁਪਿਆ, 250 ਰੁਪਿਆ, 250। ਹਾਂਜੀ, 55, 60, 65, 70, 70 ਰੁਪਏ, 270 ਰੁਪਏ ਹੈ ਗੋਰੇ, 270 ਰੁਪਏ। ਬੋਲਾਂ ਬਾਈ ਕਿਨੇ? 270 ਰੁਪਏ ਗਊਸ਼ਾਲਾ ਜੀ। 50 ਰੁਪਏ।
ਲਓ ਜੀ, ਪਹਿਲੀ ਟਰਾਲੀ ਲੱਗ ਗਈ 270 ਰੁਪਏ। ਨਾਗ ਅੱਜ 10 12 ਨਾਗ ਆਏ, ਤੁਸੀਂ ਵੇਖ ਸਕਦੇ ਹੋ ਆਹ ਨਾਗ ਆ ਜੀ। ਬੰਦੇ ਵੀ ਬਹੁਤ ਆਏ ਤੇ ਗਾਹਕ ਵੀ ਹੈਗਾ ਜੀ। ਅੱਜ ਜਿਹੜੇ ਤੂੜੀ ਦਾ ਰੇਟ ਵਧਣ ਦੇ ਚਾਂਸ ਹੈਗੇ ਜੀ। ਦੇਖ ਸਕਦੇ ਜੀ, ਬੰਦੇ ਅੱਜ ਬਹੁਤ ਆਏ ਆ ਤੇ ਨਾਗ ਵੀ ਬਹੁਤ ਆਏ। ਤੇ ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਸਾਰਾ ਕੁਝ ਲਿਖਿਆ ਹੋਇਆ ਸਾਹਮਣੇ ਗਊਸ਼ਾਲਾ।
ਟਰਾਲੀ ਕੀ ਜਾਈ?
ਦੋ ਪੱਤੀ ਕਿਵੇਂ ਕੱਢੀ ਬੈਠਾ?
ਤਾਂ ਹੀ ਮੈਂ ਆਣਾ ਯਾਰ।
ਬਾਈ, ਟਰਾਲੀ ਕਿਹਦੀ ਆ ਇਹ?
ਬਾਈ, ਟਰਾਲੀ ਵਾਲਾ ਕਿੱਧਰ ਗਿਆ ਯਾਰ?
ਟਰਾਲੀ ਕਿਹਦੀ ਵੀਰੇ?
ਆਪਣੀ।
ਵੇਖਣਾ ਬੋਲਦਾ ਨਹੀਂ ਕੀ ਗੱਲ ਆ।
ਬੋਲਦਾ ਨੀ ਗਾ।
ਉਂਝੇ ਪੈ ਗਿਆ।
ਨਾ।
ਹੈਲੋ।
ਆ ਤੂੜੀ ਕਿਹੋ ਜੀ ਹੈ?
ਆ ਤੂੜੀ ਸਾਫ।
ਬਾਹਰ ਦੀ ਆ।
ਹਾਂ, ਬਾਹਰ ਦੀ।
ਆ ਕਿੰਨੀ ਕੁ ਨਿਕਲੂ ਵਿੱਚੋਂ?
ਨਹੀਂ, ਇਹ ਤਾਂ ਯਾਰ ਰੋਕ ਕਿਤੇ ਆ ਗਏ ਤੇ ਉੱਥੇ
ਨਹੀਂ ਭੋਲੇ, ਹੋਰ ਲਈ ਲਾ ਕੇ ਅੱਗੋਂ ਲਈ।
ਸਵਾਹ ਸਾਰ ਕੱਢ, ਹੋਰ ਕੱਢ, ਵਾਹਵਾ ਸਾਰੇ ਵਾਹਵਾ ਪੰਨਾ।
ਮੁੜ ਕੇ ਬਾਈ ਉੱਥੇ ਰੌਲਾ ਪੈ ਗਿਆ, ਮੁੜ ਕੇ
ਯਾਰ, ਰੌਲਾ ਪੈਂਦਾ ਹੀ ਨਹੀਂ, ਇਹ ਕੰਮ ਕੀਤਾ ਹੀ ਨਹੀਂ ਕਦੇ ਅਸੀਂ।
ਮੁੜ ਕੇ ਨਾ ਸੀਰੀ ਨੇ ਪਾਤੀ ਮੈਂ।
ਨਹੀਂ ਨਹੀਂ।
ਹੈ ਤਾਂ ਫਰਕ ਨਾ।
ਮਾੜਾ ਮੋਟਾ ਹੀ। ਬੋਲੋ ਜੀ। 250।
ਕਈ ਤਾਂ ਅੰਦਰ ਦੀ ਆ ਕੇ ਵੇਚ ਜਾਂਦੇ ਆ।
250। 250 ਰੁਪਿਆ, 250 ਰੁਪਿਆ, 55 ਰੁਪਏ ਜੀ, 60 ਰੁਪਏ, 65 ਰੁਪਏ, 70 ਰੁਪਏ, 270 ਰੁਪਏ। ਬੋਲਾਂ ਬਾਈ ਕਿਨੇ? 270 ਰੁਪਏ।
ਲਓ ਜੀ, ਇਹ ਲੱਗੀ 270 ਰੁਪਏ। ਦੂਸਰੀ ਟਰਾਲੀ, ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਤੁਹਾਡੀ ਆਵਾਜ਼ ਬਹੁਤ ਜਾਂਦੀ ਵਿੱਚ।
ਐ ਚੱਲਿਆ।
ਹਾਂ, ਲਓ ਜੀ, ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਹਾਂ, ਬਸ।
240 ਰੁਪਏ। ਚਲੀ ਜਾਏਗਾ? 500 ਰੁਪਏ ਕਿਰਾਇਆ ਹੈਂ? ਉਹ ਖੜਾ ਬਾਈ, ਉਹਦੇ ਨਾਲ ਗੱਲ ਕਰ ਲੈ।
500 ਬਈ ਚੱਲਦਾ, ਉਹ ਆਪ ਹੀ ਦੇਤਾ, ਅਸੀਂ ਤਾਂ ਬੋਲੇ ਵੀ ਨਹੀਂ ਕਸਮ।
500 ਪਹਿਲਾਂ ਜਾਂਦਾ।
ਉਹ ਭੇਜਦਾ ਤਾਂ ਹੀ ਅਸੀਂ ਉਹਦੇ ਤੋਂ।
ਬੋਲ ਬੋਲ। 70 ਰੁਪਏ, 75, 80 ਰੁਪਏ, 280 ਰੁਪਏ। ਬੋਲਾਂ ਬਾਈ ਕਿਨੇ? 280 ਰੁਪਏ ਬਾਈ, ਨੰਬਰ ਲਿਖਾ।
ਨੰਬਰ ਲਿਖਾਈ ਵੀਰੇ।
ਲਓ ਜੀ, ਇਹ ਲੱਗ ਗਈ 280 ਰੁਪਏ ਤੀਸਰੀ ਟਰਾਲੀ। ਚੌਥੀ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ। ਤੂੜੀ ਇਹ ਵੀ ਬਹੁਤ ਵਧੀਆ ਜੀ, ਕੁਆਲਿਟੀ ਕਰੋ ਚੈੱਕ, ਬਹੁਤ ਵਧੀਆ ਤੂੜੀ ਆ, ਸਾਫ ਵਧੀਆ ਮੋਟੀ ਬਾਈ,
ਬਾਈ ਦਰਜੀਆਂ ਦੇ ਕੋਠਿਆਂ ਜਾਊਗਾ ਕਿਹੜਾ ਮਾਲਕ?
ਅੰਦਰ ਦੀ ਤੂੜੀ ਆ ਬਾਈ ਇਹ। ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਬਾਈ ਪੁੱਛ ਲੈ, ਦਰਜੀਆਂ ਦੇ ਕੋਠਿਆਂ ਜਾਊਗਾ?
ਕਹਿੰਦਾ ਜਾਊਗਾ। ਜਾਊਗੀ ਤੇਰੀ ਆ।
ਜਾਊਗੇ ਜਾਊਗੇ ਹੁਣ।
ਬੋਲੋ ਜੀ।
250 ਬੋਲੋ ਜੀ।
60 ਰੁਪਏ, 70, 75, 275 ਰੁਪਏ, 275 ਬੋਲਾਂਗੇ ਨਾ।
70 ਰੁਪਏ।
275 ਰੁਪਏ ਬਾਈ ਗਊਸ਼ਾਲਾ।
ਲਓ ਜੀ, ਇਹ ਵੀ 275 ਰੁਪਏ ਲੱਗ ਗਈ। ਅੱਜ ਜਿਹੜਾ ਰੇਟ ਹੈ 250 ਤੋਂ ਉੱਪਰ ਉੱਪਰ ਹੀ ਜਾ ਰਹੇ ਹੈ ਜੀ। ਲਓ ਜੀ, ਪੰਜਵੀਂ ਟਰਾਲੀ ਦੇ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਹਾਂ ਬਈ, ਹਾਂ ਬੋਲੋ ਜੀ, ਉਸੇ ਨਾਲ ਦੀ ਆ। 250 ਰੁਪਏ। ਹੈਂ, ਕਿੱਥੇ ਜਾਣੀ ਵੀਰੇ? ਜਲਾਲੇ ਨੂੰ ਜਾਏਗਾ ਬਾਈ? 300 ਰੁਪਿਆ ਬਾਈ। 60 ਰੁਪਏ, 70 ਰੁਪਏ, 80 ਰੁਪਏ,
70 ਰੁਪਏ ਜੀ। ਦੇ ਦੇ।
280 ਰੁਪਏ। ਬੋਲਾਂ ਬਾਈ ਕਿਨੇ? 280 ਰੁਪਏ ਜਲਾਲੇ ਜਾਣੇ ਬਾਈ, 300 ਰੁਪਿਆ ਕਿਰਾਇਆ।
ਲਓ ਜੀ, ਇਹ ਲੱਗ ਗਈ 280 ਰੁਪਏ ਜੀ ਪੰਜਵੀਂ ਟਰਾਲੀ ਤੇ। ਛੇਵੀਂ ਟਰਾਲੀ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਇਹ ਤੂੜੀ ਬਹੁਤ ਵਧੀਆ ਚਿੱਟੀ ਜਮਾਂ ਤੂੜੀ ਇਹ ਦਿਖ ਜਾਂਦੀ, ਜਮਾਂ ਚਿੱਟੀ ਜਮਾਂ ਵਧੀਆ ਸਾਫ ਅੰਦਰ ਦੀ ਤੂੜੀ ਆ ਬਾਈ। ਦੇਖੋ ਜੀ ਪੰਡਾ।
ਉਹ ਤਾਂ ਭਰਾਵਾ ਲੈ ਲਓ ਦੋ ਲਈ ਦੀ ਆ।
ਲੈ ਲਓ ਤੇ ਇਹਨੂੰ ਤਿਆਰੀ
ਦੇਣ ਨੂੰ ਤਿਆਰ ਭਰਾਵਾ, ਹੁਣ ਸਾਲ ਸਾਂਭ ਕੇ ਭੈਣ ਨਹੀਂ, ਹੁਣ ਲਾਲ ਹੁੰਦੀ ਜਾਂਦੀ ਆ।
ਛੰਨਵੀਂ ਜਾਏਗਾ?
ਹੈਂ, ਸਾਲ ਨਹੀਂ ਜਾ ਵੜਾਂਗੇ ਯਾਰ, ਖਾਲੀ ਫਿਰ ਮਨ ਕੱਲ ਕਿਹੜਾ ਤੁਲੀ ਆ।
ਛੰਨਵੀਂ ਖਾਲੀ ਤੁਲੀ ਦੀ ਤੇਰੀ ਤੇ ਬਸ ਫਿਰ ਇੱਥੋਂ ਤਲਾ ਕੇ ਲੈ ਜੀ।
ਇੱਥੋਂ ਤਰਾ ਕਢਾ ਕੇ ਲਿਆਉਣਾ।
ਬੋਲੋ ਜੀ। 250 ਰੁਪਿਆ, 55, 65, 75, 85, 285 ਰੁਪਏ। ਬੋਲਾਂ ਬਾਈ ਕਿਨੇ? 285 ਰੁਪਏ ਲਿਖੀ ਪਈ ਛੰਨਵੀਂ।
ਲੈਣਾ ਕੀ ਹੋਇਆ?
ਲਓ ਜੀ, ਇਹ ਲੱਗ ਗਈ 285 ਰੁਪਏ ਛੇਵੀਂ ਟਰਾਲੀ। ਸੱਤਵੀਂ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਚਰਚਾ ਜਾਏਗਾ?
ਨਾਗ ਜੀ ਚਾਰ ਹੋਰ ਪਏ ਜੀ, ਦੋ ਇੱਧਰ ਤੇ ਦੋ ਇੱਧਰ ਆ ਜੀ।